ਤੱਤਾ ਤੇਰੇ ਵਾਹਿਗੁਰੂ ਅੰਗ ਸੰਗ ਹੈ। ਥੱਥਾ ਥਿੜਕਦਾ ਨਾ ਜਿਹਨੂੰ ਲੱਗਾ ਰੰਗ ਹੈ। ਦੱਦਾ ਦੇਖ ਦੇਖ ਦੁਨੀਆ ਹੁੰਦੀ ਦੰਗ ਹੈ। ਧੱਦਾ ਧਾਰ ਲੈ ਜੋ ਜਿੱਤਣਾ ਉਹ ਜਿੱਤ ਜਾਂਦਾ ਹੈ। ਨੰਨਾ ਨਰ ਜੋ ਨਿਰਾਸ਼ ਸਦਾ ਧੋਖਾ ਖਾਂਦਾ ਹੈ। ਨੰਨਾ ਨਰ ਜੋ ਨਿਰਾਸ਼ ਸਦਾ ਧੋਖਾ ਖਾਂਦਾ ਹੈ।
ਪੱਪਾ ਪੜ੍ਹ ਕੋਈ ਪੰਨਾ ਇਤਿਹਾਸ ਦਾ, ਫੱਫਾ ਫੜੀ ਰੱਖ ਪੱਲਾ ਸਦਾ ਆਸ ਦਾ। ਪੱਪਾ ਪੜ੍ਹ ਕੋਈ ਪੰਨਾ ਇਤਿਹਾਸ ਦਾ, ਫੱਫਾ ਫੜੀ ਰੱਖ ਪੱਲਾ ਸਦਾ ਆਸ ਦਾ। ਬੱਬਾ ਬਾਣੀ ਅੰਗ ਸੰਗ ਡਰ ਕਾਸ ਦਾ। ਭੱਬਾ ਭੁੱਲ ਕੇ ਵੀ ਝੂਠ ਦੀ ਨਾ ਓਟ ਤੱਕੀਏ। ਮੰਮਾ ਮਿਹਨਤਾਂ ਦੇ ਉੱਤੇ ਹੀ ਭਰੋਸਾ ਰੱਖੀਏ। ਮੰਮਾ ਮਿਹਨਤਾਂ ਦੇ ਉੱਤੇ ਹੀ ਭਰੋਸਾ ਰੱਖੀਏ।
ਯਈਆ ਯੋਧਿਆਂ ਬਹਾਦਰਾਂ ਦੇ ਜਾਏ ਹਾਂ, ਰਾਰਾ ਰੰਬੀਆਂ ਕਟਾਰਾਂ ਅਜਮਾਏ ਹਾਂ। ਲੱਲਾ ਲੱਖਾਂ ਨਾਲ ਗੁਰੂ ਨੇ ਲੜਾਏ ਹਾਂ। ਵਵਾ ਵੇਖੀ ਸੱਚੇ ਪਾਤਸ਼ਾਹ ਦੀ ਕਲਾ ਵਰਤਦੀ। ਰਾੜਾ ਮੋੜ ਵੇਖੀ ਉਹੀ ਤੇਰੀ ਸ਼ਾਨ ਪਰਤਦੀ।